ਬਹੁਤ ਸਵਾਗਤ ਹੈ। ਲੈ ਕੇ ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਅੱਜ ਦੇ ਦਿਨ ਦਾ ਤਕਰੀਬਨ ਸਾਰੇ ਦਿਨ ਦਾ ਲੇਖਾ ਜੋਖਾ। ਅੱਜ ਸਾਰੇ ਦਿਨ ਦੇ ਵਿੱਚ ਕਿਹੜੀ ਕਿਹੜੀ ਅਪਡੇਟ ਦਿੱਤੀ, ਉਹ ਸਾਰੇ ਨਜ਼ਰ ਮਾਰਾਂਗੇ। ਔਰ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ ਜਾਂ ਘਟ ਰਿਹਾ, ਇਸ ਦੀ ਇਸ ਵਕਤ ਦੀ ਤਾਜ਼ਾ ਰਿਪੋਰਟ ਕੀ ਹੈ ਹੁਣ ਦੀ, ਕਿਉਂਕਿ ਹੁਣ ਅਸੀਂ ਦਰਿਆ ਸਤਲੁਜ 'ਤੇ ਮੌਜੂਦ ਤਾਂ ਨਹੀਂ ਹਾਂ, ਪਰ ਜੋ ਅਸੀਂ ਦੇਖਿਆ ਤਕਰੀਬਨ ਪੱਚੀ ਤੀਹ ਮਿੰਟ ਪਹਿਲਾਂ ਹਨੇਰਾ ਹੋ ਗਿਆ ਸੀ, ਉਹ ਸਾਰੀ ਰਿਪੋਰਟ ਲੈ ਕੇ ਮੈਂ ਹਾਜ਼ਰ ਹਾਂ। ਉਸ ਤੋਂ ਪਹਿਲਾਂ ਤੁਸੀਂ ਚਲਦੇ ਚਲਦੇ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਸਾਰੇ ਜਿੰਨੇ ਵੀ ਦਰਸ਼ਕੋ ਨਾਲ ਜੁੜ ਜਾਓ ਤੁਸੀਂ, ਤੇ ਫਿਰ ਅੱਗੇ ਆਪਾਂ ਗੱਲਬਾਤ ਸਾਰੀ ਕਰਦੇ ਹਾਂ। ਤਾਂ ਅੱਜ ਦੇ ਦਿਨ ਦਾ ਸਾਰੇ ਦਿਨ ਦਾ ਲੇਖਾ ਜੋਖਾ ਲੈ ਕੇ ਹਾਜ਼ਰ ਹਾਂ। ਤਾਂ ਮੇਰਾ ਨਾਮ ਪੱਤਰਕਾਰ ਹਰਦੀਪ ਸਿੰਘ ਹੈ, ਤੁਸੀਂ ਲਗਾਤਾਰ N N R news ਦੀਆਂ ਖਬਰਾਂ ਦੇਖ ਰਹੇ ਹੋ। ਤਾਂ ਅੱਜ ਦੀ ਸ਼ੁਰੂਆਤ ਕਰਾਂਗੇ ਤਕਰੀਬਨ ਸਵੇਰ ਦੀ ਪੰਜ ਵਜੇ ਕੇ ਚਾਲੀ ਮਿੰਟ 'ਤੇ ਪਾਣੀ ਦਾ ਜਲ ਪੱਧਰ ਵੱਧ ਰਿਹਾ ਸੀ, ਉਸ ਤੋਂ ਬਾਅਦ ਵੀ ਪਾਣੀ ਵੱਧ ਰਿਹਾ ਸੀ, ਪਰ ਦੇਰ ਸ਼ਾਮ ਤੱਕ ਤਕਰੀਬਨ ਹੁਣ ਪੰਜ ਵੱਜ ਕੇ ਵੀਹ ਕੁ ਮਿੰਟ ਤੱਕ ਅਪਡੇਟ ਜੋ ਅਸੀਂ ਜਦੋਂ ਦੇਖਿਆ, ਕਿਉਂਕਿ ਗੱਲ ਕੀ ਹੁੰਦੀ ਹੈ ਕਿ ਜਦੋਂ ਆਸੇ-ਪਾਸੇ ਦੇ ਜੋ ਲੋਕ ਨੇ, ਆਵਾਮ ਨੂੰ ਜ਼ਿਆਦਾ ਪਤਾ ਹੁੰਦਾ ਜੋ ਦਰਿਆਵਾਂ ਦੇ ਕੰਢੇ 'ਤੇ ਰਹਿੰਦੇ ਆ ਕਿ ਪਾਣੀ ਵੱਧ ਰਿਹਾ ਜਾਂ ਘੱਟ ਰਿਹਾ, ਤਾਂ ਉਹਨਾਂ ਤੋਂ ਪੁੱਛਿਆ ਔਰ ਪਿੱਛੋਂ ਜਦੋਂ ਅਪਡੇਟ ਇਹ ਵੀ ਆ ਗਈ ਕਿ ਪਾਣੀ ਥੋੜ੍ਹਾ ਘੱਟ ਰਿਹਾ, ਨਾਲ ਦੇ ਲੱਗਦੇ ਜਿੰਨੇ ਵੀ ਦਰਿਆ ਸਤਲੁਜ ਦੇ ਆਸ-ਪਾਸ ਦੇ ਲੋਕ ਬੈਠੇ ਆ, ਤਾਂ ਅਪਡੇਟ ਹੋਈ ਹੋ ਇਹ ਹੋਈ ਕਿ ਤਕਰੀਬਨ ਇੱਕ ਫੁੱਟ ਪਾਣੀ ਘਟਿਆ, ਇੱਕ ਫੁੱਟ ਪਾਣੀ ਦਰਿਆ ਸਤਲੁਜ ਦੇ ਵਿੱਚ ਇੱਕ ਫੁੱਟ ਪਾਣੀ ਘਟਿਆ। ਤਾਂ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇ ਦੇਵਾਂ ਕਿ ਇੱਕ ਫੁੱਟ ਤੋਂ ਬਾਅਦ ਤਕਰੀਬਨ ਗੱਲ ਕਰੀਏ ਤਾਂ ਚਾਰ ਕੁ ਇੰਚ ਪਾਣੀ ਫੇਰ ਵਧਿਆ। ਤਾਂ ਹੁਣ ਇਸ ਟਾਈਮ ਦੀ ਜੋ ਅਪਡੇਟ ਹੈ, ਇੱਕ ਫੁੱਟ ਪਾਣੀ ਘਟਿਆ ਔਰ ਹੁਣ ਪਾਣੀ ਫਿਰ ਵੱਧ ਰਿਹਾ, ਆਸਤੇ ਆਸਤੇ ਪਾਣੀ ਫਿਰ ਵੱਧ ਰਿਹਾ। ਤਾਂ ਭਾਖੜਾ ਨੇ ਤਾਂ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਸੀ ਕਿ ਪਾਣੀ ਵੱਧ ਸਕਦਾ ਹੈ, ਕਿਉਂਕਿ ਪਾਣੀ ਇੱਕੋ ਵਾਰ ਨਹੀਂ ਛੱਡਿਆ ਜਾ ਸਕਦਾ, ਕਦੇ ਪੰਜਾਹ ਹਜ਼ਾਰ ਕਦੇ ਪੰਤਾਲੀ ਹਜ਼ਾਰ, ਕਿ ਨੁਕਸਾਨ ਨਾ ਜ਼ਿਆਦਾ ਹੋਵੇ। ਇਹੋ ਜਿਹੀਆਂ ਅਪਡੇਟਾਂ ਮਿਲਦੀਆਂ ਰਹਿਣਗੀਆਂ, ਪਾਣੀ ਲਗਾਤਾਰ ਚੱਲ ਸਕਦਾ ਹੈ। ਅੱਜ ਦੇ ਦਿਨ ਬਾਰਿਸ਼ ਵੀ ਹੋਈ, ਕਈ ਥਾਵਾਂ 'ਤੇ ਹੁਣ ਵੀ ਹੋ ਰਹੀ ਹੋਵੇਗੀ, ਅਤੇ ਇਸ ਟਾਈਮ ਇੱਥੋਂ ਦੀ ਜੋ ਅਪਡੇਟ ਹੈ, ਨਕੋਦਰ ਏਰੀਏ ਦੇ ਵਿੱਚ ਬਾਰਿਸ਼ ਅਜੇ ਵੀ ਰੁਕ ਰੁਕ ਕੇ ਹੋ ਰਹੀ ਹੈ। ਅੱਗੇ mehatpur ਜਾਂ ਇੱਥੋਂ ਦੀ ਮੈਂ ਅਪਡੇਟ ਦੇਵਾਂ ਤੇ ਇੱਥੇ ਬਾਰਿਸ਼ ਹੋ ਰਹੀ ਹੈ। ਤਾਂ ਮੌਸਮ ਵਿਭਾਗ ਨੇ ਅਲਰਟ ਕੀਤਾ ਕਿ ਹੁਣ ਦਸ ਤਰੀਕ ਤੱਕ ਬਾਰਿਸ਼ ਹੋਵੇਗੀ, ਤਾਂ ਇਹ ਵੀ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ। ਤਾਂ ਫਿਰ ਉਹ ਆਪਾਂ ਉਹ ਜੋ ਮੈਂ ਲੇਖੇ ਜੋਖੇ ਦੀ ਗੱਲ ਕੀਤੀ, ਸ਼ੁਰੂ ਕਰਦੇ ਹਾਂ ਕਿ ਪੰਜ ਵਜੇ ਕੇ ਚਾਲੀ ਮਿੰਟ ਦੀ ਪਹਿਲਾਂ ਅਪਡੇਟ ਦਿੱਤੀ, ਫਿਰ ਅੱਠ ਵਜੇ, ਦਸ ਵਜੇ, ਗਿਆਰਾਂ, ਬਾਰਾਂ, ਘੰਟੇ ਘੰਟੇ ਤੱਕ ਅਪਡੇਟ ਦਿੱਤੀ। ਸ਼ਾਮ ਨੂੰ ਜਾ ਕੇ ਫਿਰ ਅਪਡੇਟ ਇਹ ਆਈ ਪੰਜ ਵੱਜ ਕੇ ਵੀਹ ਕੁ ਮਿੰਟ 'ਤੇ ਕਿ ਪਾਣੀ ਜਦੋਂ ਅਹਿਸਾਸ ਹੋਇਆ ਕਿ ਪਾਣੀ ਘਟ ਰਿਹਾ, ਜਦੋਂ ਅੱਧੇ ਫੁੱਟ ਤੱਕ ਪਾਣੀ ਘਟਿਆ ਤਾਂ ਆਪਾਂ ਅਪਡੇਟ ਦਿੱਤੀ। ਇੱਕ ਫੁੱਟ ਤੱਕ ਪਾਣੀ ਜਦੋਂ ਘਟ ਗਿਆ ਦਰਿਆ ਸਤਲੁਜ ਦੇ ਅੰਦਰ, ਤਾਂ ਫਿਰ ਅਪਡੇਟ ਅਸੀਂ ਦਿੱਤੀ, ਕਿ ਅਸੀਂ ਅਸੀਂ ਵੇਟ ਕਰ ਰਹੇ ਸੀ ਕਿ ਇਹੋ ਜਿਹਾ ਨਾ ਹੋਵੇ ਕਿ ਅਸੀਂ ਅਪਡੇਟ ਦੇ ਦਈਏ ਅਤੇ ਉਹ ਤੋਂ ਬਾਅਦ ਜੋ ਦੂਸਰਾ ਨਿਗਾਲ ਆ ਜਾਏ ਤਾਂ ਪਾਣੀ ਫਿਰ ਵੱਧ ਜਾਏ। ਜਦੋਂ ਇੱਕ ਫੁੱਟ ਪਾਣੀ ਘਟਿਆ ਤਾਂ ਉਸ ਤੋਂ ਬਾਅਦ ਅੱਗੇ ਅਪਡੇਟ ਕੀ ਰਹੀ ਕਿ ਪਾਣੀ ਉਸ ਤੋਂ ਬਾਅਦ ਫਿਰ ਚਾਰ ਕੁ ਇੰਚ ਕੁਛ ਟਾਈਮ ਬਾਅਦ ਹੀ ਵੱਧ ਗਿਆ। ਫਿਰ ਜਦੋਂ ਅਸੀਂ ਫੋਨ ਲਗਾ ਕੇ ਫੋਨ ਕੀਤਾ ਵੱਖ ਵੱਖ ਸੋਰਸਾਂ ਤੋਂ ਜਾਣਕਾਰੀ ਲਈ, ਤਾਂ ਉਹਨਾਂ ਦਾ ਕਹਿਣਾ ਸੀ ਕਿ ਪਾਣੀ ਦਰਿਆ 'ਚ ਹੋਰ ਛੱਡਿਆ ਹੋਇਆ, ਜਿਹੜਾ ਕਿ ਤਕਰੀਬਨ ਦਸ ਕੁ ਵਜੇ ਤੱਕ ਪਹੁੰਚੂਗਾ ਅਤੇ ਕੁਛ ਪਾਣੀ ਸਵੇਰੇ ਪਹੁੰਚ ਜਾਊਗਾ। ਤਾਂ ਇਹ ਵੱਡੀ ਅਪਡੇਟ ਸੀ। ਤਾਂ ਫਿਰ ਉਸ ਤੋਂ ਅੱਗੇ ਆਪਾਂ ਚੱਲਦੇ ਹਾਂ, ਇਸ ਤੋਂ ਪਹਿਲਾਂ ਦੀ ਅਪਡੇਟ। ਕਈ ਥਾਵਾਂ 'ਤੇ ਜੋ ਪ੍ਰਸ਼ਾਸਨ ਦੇ ਵੱਲੋਂ ਨੋਚਾਂ ਪੱਥਰ ਲਗਾਏ ਗਏ ਸੀ, ਉਹ ਵੀ ਦਰਿਆ ਦੇ ਵਿੱਚ ਡਿੱਗਣੇ ਸ਼ੁਰੂ ਹੋ ਚੁੱਕੇ ਹੈ ਅਤੇ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ, ਕਿਉਂਕਿ ਦੇਖੋ ਇੱਕ ਸਾਲ ਮਹਿਜ਼ ਇੱਕ ਸਾਲ ਦੇ ਵਿੱਚ ਪੱਥਰਾਂ ਦਾ ਡਿੱਗਣ ਜਾਣਾ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ 'ਤੇ ਵੱਡੇ ਸਵਾਲੀਆ ਚਿੰਨ੍ਹ ਪੈਦਾ ਕਰਦਾ ਹੈ। ਇੱਕ ਵੀਰ ਦੀ ਅਸੀਂ ਇੰਟਰਵਿਊ ਅੱਜ ਕੀਤੀ ਸੀ, ਤੁਸੀਂ ਫੇਸਬੁੱਕ ਪੇਜ 'ਤੇ ਦੇਖ ਸਕਦੇ ਹੋ, ਚੈਨਲ 'ਤੇ ਵੀ ਪਈ ਹੈ। ਤਾਂ ਉਹਨਾਂ ਨੇ ਵੱਡੇ ਐਲੀਗੇਸ਼ਨ ਵੀ ਲਾਏ ਕਿ ਕਹਿੰਦੇ ਨਹੀਂ, ਇਹ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਕੰਮ ਹੋਇਆ ਸੀ। ਔਰ ਦੂਜਾ ਉਹਨਾਂ ਨੇ ਕਿਹਾ ਕਿ ਇਹ ਮਨਰੇਗਾ ਵਾਲੇ ਲਗਾਏ, ਤਾਂ ਉਹ ਮਨਰੇਗਾ ਵਾਲਿਆਂ ਦਾ ਕੰਮ ਕਿਤੇ ਹੋਰ ਸੀ ਅਤੇ ਲਾ ਇੱਥੇ ਦਿੱਤੇ। ਜੇਕਰ ਇਹ ਗੱਲ ਕੀਤੀ ਜਾਵੇ, ਜੋ ਦਰਿਆ ਸਤਲੁਜ mehatpur ਤੋਂ jagraon ਰੋਡ ਜਾਂਦਾ ਛੋਲਿਆਂ ਨਜ਼ਦੀਕ, ਉੱਥੇ ਇੱਕ ਬੱਚੇ ਦੀ, ਇੱਕ ਲੜਕੇ ਦੀ ਮੌਤ ਵੀ ਹੋ ਗਈ ਸੀ ਡੁੱਬ ਕੇ। ਤਾਂ ਫਿਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਿਗਾਹ ਦੇ ਨਜ਼ਰਾਂ 'ਤੇ ਵੀ ਉਸ ਦੀ ਨਜ਼ਰ ਵਿੱਚ ਫਰਕ ਲੱਗਦਾ, ਬੇਈਮਾਨੀ ਦਾ ਕਫਨ ਜ਼ਰੂਰ ਲੱਗਦਾ। ਜਦੋਂ ਕਿ ਇੱਕ ਸਾਲ ਦੇ ਵਿੱਚ ਪੱਥਰ ਡਿੱਗ ਜਾਣ ਦਰਿਆ ਦੇ ਵਿੱਚ ਲੱਗੇ, ਤਾਂ ਪੁਰਾਣੀਆਂ ਨੋਚਾਂ ਅਜੇ ਤੱਕ ਖੜ੍ਹੀਆਂ ਅਤੇ ਕਿਹੜੇ ਇੱਕ ਸਾਲ ਤੱਕ ਪਹਿਲਾਂ ਪੱਥਰ ਲਾਏ ਸੀ ਉਹ ਦਰਿਆ ਦੇ ਵਿੱਚ ਡਿੱਗ ਗਿਆ, ਤਾਂ ਫਿਰ ਸਮਝ ਲਓ ਕਿ ਸਰਕਾਰ ਦੀ ਨੀਅਤ ਸਾਫ਼ ਨਹੀਂ। ਲੋਕਾਂ ਦੀ ਜਿਹੜੇ ਉਹ ਪ੍ਰਸ਼ਾਸਨ ਦੇ ਅਧਿਕਾਰੀ, ਉਹਨਾਂ ਦੀ ਨੀਅਤ ਵਿੱਚ ਕਿਤੇ ਨਾ ਕਿਤੇ ਖੋਟ ਸੀ ਜਿਨ੍ਹਾਂ ਨੇ ਪੱਥਰ ਲਾਏ ਸੀ, ਅਤੇ ਉਸ ਦਾ ਅੱਜ ਖਮਿਆਜਾ ਲੋਕ ਭੁਗਤ ਰਿਹਾ। ਇਹ ਸੱਚੀ ਤਸਵੀਰ ਹੈ mehatpur ਏਰੀਏ ਦੀ, ਜਿੱਥੇ ਕਿ ਦਰਿਆ ਸਤਲੁਜ ਦਾ mehatpur ਤੋਂ jagraon ਰੋਡ ਜਾਂਦਾ, ਤਾਂ ਤਕਰੀਬਨ ਆਪਾਂ ਚੜ੍ਹਦੇ ਵਾਲੇ ਪਾਸੇ ਜਾਈਏ ਦੋ ਕੁ ਕਿਲੋਮੀਟਰ ਤੱਕ ਲੰਬੀ ਨੋਚ ਹੈ। ਉੱਥੋਂ ਦੇ ਪੱਥਰ ਜੋ ਲੱਗੇ ਸੀ ਉਹ ਡਿੱਗ ਚੁੱਕੇ ਆ, ਨੋਚਾਂ ਜੋ ਦਰਿਆ ਦੇ ਅੰਦਰ ਉਹ ਡਿੱਗ ਚੁੱਕੀਆਂ। ਇੱਕ ਸਾਲ ਪਹਿਲਾਂ ਪੱਥਰ ਦੀਆਂ ਨੋਚਾਂ ਬਣਾਈਆਂ ਗਈਆਂ ਅਤੇ ਹੁਣ ਦਰਿਆ ਦੇ ਵਿੱਚ ਡੁੱਗ ਡਿੱਗ ਵੀ ਚੁੱਕੇ ਆ। ਅਤੇ ਪਾਣੀ ਵਿੱਚ ਕਿੰਨਾ ਕੁ ਆਇਆ, ਪਚਵੰਜਾ ਸੱਠ ਹਜ਼ਾਰ, ਤਾਂ ਇੰਨੇ ਕੁ ਪਾਣੀ ਨਾਲ ਹਿੱਲ ਗਿਆ। ਤਾਂ ਉੱਨੀ ਜਾਂ ਤੇਈ ਦੇ ਵਿੱਚ ਤਾਂ ਪਾਣੀ ਢਾਈ ਢਾਈ ਲੱਖ, ਤਿੰਨ ਤਿੰਨ ਲੱਖ ਕਿਸੇ ਥਾਂ ਤੋਂ ਲੰਘਿਆ ਸੀ, ਉਹਦੇ ਪੱਥਰ ਤਾਂ ਨਹੀਂ ਲੱਗੇ ਸੀ, ਪਰ ਅਜੇ ਤੱਕ ਪੁਰਾਣੀਆਂ ਨੋਚਾਂ ਖੜ੍ਹੀਆਂ ਵਾ, ਉਹ ਨਹੀਂ ਡਿੱਗੀਆਂ। ਤਾਂ ਇਹ ਫਿਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀਆਂ ਨਜ਼ਰਾਂ 'ਤੇ ਸ਼ੱਕ ਜ਼ਰੂਰ ਹੁੰਦਾ ਹੈ। ਫਿਰ ਉਸ ਤੋਂ ਅੱਗੇ ਆਪਾਂ ਚੱਲਦੇ ਹਾਂ ਕਿ ਇਹ ਦਰਿਆ ਦੀਆਂ ਦੋਨਾਂ ਸਾਈਡਾਂ 'ਤੇ, ਤਾਂ ਪਰਲੇ ਪਾਸੇ ਸਿੱਧੂਆਂ ਬੇਟ ਵਾਲੀ ਸਾਈਡ 'ਤੇ ਆਪਾਂ jagraon ਦੇ ਨੇੜੇ ਉਧਰਲੀ ਸਾਈਡ ਵੀ ਕਈ ਥਾਵਾਂ 'ਤੇ ਦਰਿਆ ਨੇ ਖੋਰਾ ਲਗਾਇਆ ਹੋਇਆ ਹੈ, ਤਾਂ ਹਾਲਾਤ ਉਧਰ ਵੀ ਮਾੜੇ ਹੈ। ਲੋਕਾਂ ਦੇ ਖਾਸ ਕਰਕੇ ਪਪੂਲਰ ਵਗੈਰਾ ਬਹੁਤ ਦਰਿਆ ਦੇ ਵਿੱਚ ਡਿੱਗ ਰਿਹਾ ਹੈ। ਤਾਂ ਮੈਂ ਇੱਕ ਵਾਰ ਫਿਰ ਚਲਦੇ ਚਲਦੇ ਵੀਡੀਓ 'ਚ ਇੱਕ ਅਪਡੇਟ ਦੇ ਦੇਵਾਂ ਕਿ ਦਰਿਆ ਸਤਲੁਜ ਦਾ ਇੱਕ ਫੁੱਟ ਪਾਣੀ ਘਟਿਆ, ਤਾਂ ਉਸ ਤੋਂ ਬਾਅਦ ਚਾਰ ਇੰਚੀ ਪਾਣੀ ਫਿਰ ਵਧਿਆ, ਤਾਂ ਹੁਣ ਫਿਰ ਇੱਕ ਵਾਰ ਪਾਣੀ ਥੋੜ੍ਹਾ ਥੋੜ੍ਹਾ ਆਸਤੇ ਆਸਤੇ ਵਧਣਾ ਸ਼ੁਰੂ ਹੋ ਚੁੱਕਿਆ, ਜਿੱਦਾਂ ਕਿ ਬੀਤੇ ਦਿਨ ਪਾਣੀ ਥੋੜ੍ਹੇ ਜਿਹੇ ਤੋਂ ਵਧਣਾ ਸ਼ੁਰੂ ਹੋ ਕੇ ਅਤੇ ਫਿਰ ਅੱਗੇ ਕਾਫੀ ਜ਼ਿਆਦਾ ਵੱਧ ਗਿਆ ਸੀ। ਅੱਜ ਵੀ ਸਾਰਾ ਦਿਨ ਦਰਿਆ ਦੇ ਅੰਦਰ ਕੰਮ ਕੀਤਾ, ਕਿਤੋਂ ਕਿਤੋਂ ਕਿੰਨੀ ਕਿੰਨਾ ਪਾਣੀ ਵੱਧ ਰਿਹਾ, ਘੱਟ ਰਿਹਾ, ਲਗਾਤਾਰ ਅਸੀਂ ਤੁਹਾਡੇ ਤੱਕ ਅਪਡੇਟ ਪਹੁੰਚਾਉਂਦੇ ਰਹੇ ਹਾਂ। ਤਾਂ ਹੁਣ ਆਪਾਂ ਚੱਲਦੇ ਹਾਂ ਫਾਜ਼ਿਲਕਾ ਏਰੀਏ ਦੇ ਵਿੱਚ। ਤਾਂ ਬਿਆਸ ਦਰਿਆ ਦੀ ਗੱਲ ਕਰੀਏ ਤਾਂ ਤਕਰੀਬਨ ਇੱਕ ਲੱਖ ਪੰਜ ਹਜ਼ਾਰ ਕਿਊਸਕ ਪਾਣੀ ਟੋਟਲ ਜੋ ਪਾਣੀ ਉੱਧਰ ਹਰੀਖੇੜ ਤੋਂ ਅੱਗੇ ਜਾ ਰਿਹਾ ਤਕਰੀਬਨ ਦੋ ਲੱਖ ਚਾਲੀ ਪੰਤਾਲੀ ਹਜ਼ਾਰ। ਤਾਂ ਉੱਥੇ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਗੁੱਦੜਕਾ ਪੈਣੀ, ਘੁਰਕਾ, ਇਸ ਪਿੰਡਾਂ ਦਾ ਆਪਸੀ ਸੰਪਰਕ ਟੁੱਟ ਗਿਆ, ਲੰਘਣਾ ਬੜਾ ਔਖਾ ਹੋ ਚੁੱਕਿਆ। ਜੋ ਰਸਤੇ ਨੇ ਉਹਨਾਂ ਦੇ ਉੱਪਰ ਤਕਰੀਬਨ ਹੁਣ ਤਿੰਨ ਚਾਰ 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 ਫੁੱਟ ਪਾਣੀ, ਕਿਉਂਕਿ ਟਰੈਕਟਰ ਦੀ ਅਗਲੀ ਸ਼ੋਅ ਤੱਕ ਡੁੱਬਣੇ ਸ਼ੁਰੂ ਹੋ ਚੁੱਕੀ ਹੈ। ਹਾਲਾਤ ਉੱਥੇ ਬੜੇ ਮਾੜੇ ਹੈ, ਲੰਘਣਾ ਬਹੁਤ ਜ਼ਿਆਦਾ ਔਖਾ ਹੋ ਗਿਆ ਹੈ। ਤਾਂ ਉੱਥੇ ਫਿਰ ਆਰਮੀ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ, ਜੇਕਰ ਪਾਣੀ ਜ਼ਿਆਦਾ ਵੱਧਦਾ ਤਾਂ ਫਿਰ ਉਹ ਉੱਥੋਂ ਦੇ ਲੋਕਾਂ ਨੂੰ ਕੱਢਣਗੇ। ਜੋ ਅੰਦਰ ਬੈਠੇ ਹੈ ਉਹ ਘਰ ਛੱਡਣ ਦੇ ਲਈ ਤਿਆਰ ਨਹੀਂ ਨੇ, ਕਹਿੰਦੇ ਨਹੀਂ ਕਿ ਅਸੀਂ ਮਾਲ ਪਸ਼ੂ ਘਰ ਦਾ ਨਾ ਸਾਮਾਨ ਲੈ ਕੇ ਜਾਈਏ ਕਿੱਥੇ। ਤਾਂ ਗੱਲ ਕਿਤੇ ਨਾ ਕਿਤੇ ਉਹਨਾਂ ਦੀ ਵੀ ਸਹੀ ਹੈ, ਘਰ ਛੱਡਣੇ ਬਹੁਤ ਜ਼ਿਆਦਾ ਔਖੇ ਨੇ। ਇਹ ਹੁਣ ਫਾਜ਼ਿਲਕਾ ਏਰੀਏ ਦੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਅਤੇ ਘੱਗਰ ਦੀ ਤਾਜ਼ਾ ਅਪਡੇਟ ਦੇ ਦਈਏ। ਜੇਕਰ ਪਟਿਆਲੇ ਦੇ ਕੋਲ ਸੰਗਰੂਰ ਦੀ ਗੱਲ ਕਰੀਏ, ਉੱਥੇ ਪਾਣੀ ਥੋੜ੍ਹਾ ਜ਼ਿਆਦਾ ਹੈ। ਫਿਰ ਅੱਗੇ ਅੱਗੇ ਅਪਡੇਟ ਦੇ ਦਈਏ, ਸਰਦੂਲਗੜ੍ਹ, ਮਾਨਸਾ ਤੋਂ ਅੱਗੇ ਜੋ ਪਿੰਡ ਨੇ ਸਰਦੂਲਗੜ੍ਹ ਤੋਂ ਅੱਗੇ, ਉੱਧਰ ਹੁਣ ਪਾਣੀ ਘੱਟ ਚੁੱਕਿਆ ਉਸ ਏਰੀਏ ਦੇ ਵਿੱਚ। ਬੀਤੇ ਦਿਨੀ ਤਾਂ ਲੋਕਾਂ ਦੇ ਉੱਧਰ ਵੀ ਝੋਨੇ ਸਾਰੇ ਡੁੱਬ ਗਏ ਸੀ, ਤਾਂ ਹੁਣ ਪਾਣੀ ਘੱਟ ਹੈ। ਅਤੇ ਜਾਂ ਫਿਰ ਸਤਲੁਜ ਦੇ ਕਿਨਾਰੇ ਕਿਨਾਰੇ 'ਤੇ ਆਪਾਂ ਕਿੰਨੇ ਵੀ ਕਿਨਾਰੇ ਨੇ ਉੱਥੋਂ ਦੀ ਗੱਲ ਕਰੀਏ ਤਾਂ ਝੋਨੇ ਤਕਰੀਬਨ ਸਾਰੇ ਖਤਮ ਮਰ ਗਏ ਨੇ। ਤਾਂ ਦੂਜੀ ਅਪਡੇਟ ਕਿ ਜ਼ਿਲ੍ਹਾ ਫਾਜ਼ਿਲਕਾ ਦੇ ਬਹੁਤ ਸਾਰੇ ਪਿੰਡਾਂ ਦੇ ਝੋਨੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਮਰ ਗਏ ਸੀ, ਖਤਮ ਹੋ ਗਏ ਸੀ ਜਦੋਂ ਜ਼ਿਆਦਾ ਪਾਣੀ ਆਇਆ ਸੀ। ਉਧਰ ਵਾਲੀ ਸਾਈਡ ਬਿਆਸ ਦਰਿਆ ਦਾ ਅੱਗੇ ਜਦੋਂ ਪਾਣੀ ਜਾਂਦਾ ਤਾਂ ਕਾਫੀ ਜ਼ਿਆਦਾ ਉਫਾਨ ਕਹਿਰ ਮਚਾਉਂਦਾ, ਤਾਂ ਉੱਧਰ ਤਾਂ ਝੋਨੇ ਪਹਿਲਾਂ ਹੀ ਸਾਰੇ ਡੁੱਬ ਗਏ ਸੀ। ਪ੍ਰਸ਼ਾਸਨ ਨੂੰ ਖਾਸ ਕਰਕੇ ਬੇਨਤੀ ਕਰਨਾ ਚਾਹਾਂਗਾ ਕਿ ਉਹਨਾਂ ਲੋਕਾਂ ਦਾ ਖਿਆਲ ਜ਼ਰੂਰ ਰੱਖਿਆ ਜਾਵੇ ਜਿਨ੍ਹਾਂ ਦੇ ਝੋਨੇ ਡੁੱਬ ਗਏ, ਦਰਿਆਵਾਂ ਦੇ ਅੰਦਰ ਹਾਲਾਤ ਮਾੜੇ ਹੋ ਗਏ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ ਤਾਂ ਤੁਸੀਂ ਉਹ ਮੇਰੇ ਅੱਗੇ ਜ਼ਰੂਰ ਰੱਖਿਆ ਕਰੋ, ਮੈਂ ਇਹਨਾਂ ਸਵਾਲਾਂ ਦਾ ਜਵਾਬ ਦੇਵਾਂਗਾ। ਔਰ ਜੇਕਰ ਤੁਸੀਂ ਹੁਣ ਇੱਕ ਸੌ ਛੇ ਜਣੇ ਨਾਲ ਹੋ ਤਾਂ ਤੁਸੀਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ, ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਨ ਦੇ ਪੈਸੇ ਨਹੀਂ ਲੱਗਦੇ ਔਰ ਬੈਲ ਆਈਕਨ ਦਬਾ ਦਿਓ, ਇਹਦੇ ਵੀ ਨਹੀਂ ਪੈਸੇ ਲੱਗਦੇ, ਕਿਉਂਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਪਹੁੰਚ ਸਕੇ।
ਤਾਂ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਇੱਕ ਫੁੱਟ ਪਾਣੀ ਘਟਿਆ, ਤਾਂ ਹੁਣ ਉਸ ਤੋਂ ਬਾਅਦ ਚਾਰ ਇੰਚ ਪਾਣੀ ਵੱਧ ਰਿਹਾ। ਪੰਜ ਵੱਜ ਕੇ ਪੰਦਰਾਂ ਵੀਹ ਮਿੰਟ ਤੇ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਸੀ, ਤਾਂ ਉਸ ਤੋਂ ਬਾਅਦ ਚਾਰ ਇੰਚੀ ਪਾਣੀ ਵਧਿਆ, ਜੋ ਆਪਣੇ ਆਪ 'ਚ ਇੱਕ ਵੱਡੀ ਖਬਰ ਹੈ, ਬਹੁਤ ਵੱਡੀ। ਔਰ ਕਈ ਥਾਵਾਂ 'ਤੇ ਅੱਜ ਦੇ ਅੱਜ ਦੇ ਦਿਨ ਦਾ ਸਾਰੇ ਦਿਨ ਦਾ ਜੋ ਲੇਖਾ ਜੋਖਾ, ਜੋ ਰਿਪੋਰਟ ਹੈ, ਤਾਂ ਫਿਰ ਕਈ ਥਾਵਾਂ 'ਤੇ ਦਰਿਆ ਸਤਲੁਜ ਦੇ ਜੋ ਸਾਈਡਾਂ 'ਤੇ ਸਟੱਡ ਲੱਗੇ ਹੁੰਦੇ ਆ ਕਿ ਦਰਿਆ ਅੱਗੇ ਵਧੇ ਨਾ, ਖੋਰਾ ਨਾ ਲਾਵੇ, ਕਈ ਥਾਵਾਂ 'ਤੇ ਪੱਥਰ ਦਰਿਆਵਾਂ ਦੇ ਸਟੱਡ ਉਹ ਦਰਿਆ ਦੇ ਵਿੱਚ ਡਿੱਗ ਚੁੱਕੇ ਆ ਅਤੇ ਉੱਥੇ ਦਰਿਆ ਨੇ ਢਾਹ ਲਾ ਲਈ ਅਤੇ ਦਰਿਆ ਨੇ ਅੱਗੇ ਵਧਣਾ ਸ਼ੁਰੂ ਕਰਤਾ। ਦੂਜੀ ਖਬਰ ਕਿ ਦਰਿਆ ਸਤਲੁਜ ਦੇ ਵਿੱਚ ਹੋਰ ਪਾਣੀ ਵੀ ਆ ਸਕਦਾ ਹੈ, ਕਿਉਂਕਿ ਮੌਸਮ ਵਿਭਾਗ ਨੇ ਅਲਰਟ ਕੀਤਾ ਹੋਇਆ ਹੈ, ਬਾਰਿਸ਼ ਹੋ ਰਹੀ ਹੈ। ਤਾਂ ਭਾਖੜਾ ਦਾ ਜੋ ਲੇਵਲ ਹੈ ਅਜੇ ਤੱਕ ਸਤਾਰਾਂ ਸੋਲਾਂ ਸੌ ਇਕਹੱਤਰ ਬਹੱਤਰ ਪੁਆਇੰਟ ਹੁਣ ਦੋ ਹੋ ਚੁੱਕਾ। ਕੱਲ੍ਹ ਤੱਕ ਇਕਹੱਤਰ ਸੀ, ਹੁਣ ਬਹੱਤਰ ਪੁਆਇੰਟ ਦੋ ਹੈ ਭਾਖੜਾ ਦਾ ਲੇਵਲ, ਜੋ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈ ਅੰਕੜਿਆਂ ਦੇ ਮੁਤਾਬਕ। ਬਾਕੀ ਹੁਣ ਪ੍ਰਸ਼ਾਸਨ ਨੂੰ ਪਤਾ ਕਿ ਉਹ ਜਾਣਕਾਰੀ ਗਲਤ ਹੈ ਜਾਂ ਸਹੀ ਹੈ। ਤਾਂ ਆਪਣੇ ਆਪ 'ਚ ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਖਾਸ ਕਰਕੇ ਫਾਜ਼ਿਲਕਾ ਵਾਲੇ ਜੋ ਵੀਰ ਨੇ, ਉੱਥੋਂ ਦੇ ਜੋ ਵਸਨੀਕ ਨੇ, ਉਹਨਾਂ ਪਿੰਡਾਂ ਦੇ ਹਾਲਾਤ ਬੜੇ ਤਰਸਯੋਗ ਨੇ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਉੱਥੋਂ ਦੇ। ਪਾਣੀ ਵੀ ਦਰਿਆ 'ਚ ਲਗਾਤਾਰ ਵੱਧ ਰਿਹਾ। ਇਹ ਸਤਲੁਜ ਦਾ ਪਾਣੀ ਔਰ ਬਿਆਸ ਦੋਨੇ ਇਕੱਠੇ ਹੋ ਕੇ ਜਦੋਂ ਅੱਗੇ ਕਹਿਰ ਮਚਾਇਆ, ਤਾਂ ਉਹਨਾਂ ਦੇ ਤਾਂ ਫਾਜ਼ਿਲਕਾ ਵਾਲਿਆਂ ਦੇ ਤਾਂ ਇੱਕ ਮਹੀਨਾ ਪਹਿਲਾਂ ਹੀ ਝੋਨੇ ਸਾਰੇ ਡੁੱਬ ਗਏ ਸੀ, ਜਦੋਂ ਉੱਥੇ ਪਾਣੀ ਲਗਾਤਾਰ ਬਿਆਸ ਦਾ ਵੱਧ ਰਿਹਾ ਸੀ। ਬਿਆਸ ਦਰਿਆ ਨੂੰ ਤਕਰੀਬਨ ਆ ਮਹੀਨਾ ਪੂਰਾ ਹੀ ਹੋ ਗਿਆ ਕਿ ਲਗਾਤਾਰ ਪਾਣੀ ਵੱਧ ਰਿਹਾ, ਘਟਿਆ ਦਾ ਤਾਂ ਉੱਥੇ ਹੈ ਹੀ ਨਹੀਂ। ਅਜੇ ਵੀ ਜੋ ਪੌਗ ਡੈਮ ਹੈ ਖਤਰੇ ਦੇ ਨਿਸ਼ਾਨ 'ਤੇ ਚੱਲ ਰਿਹਾ, ਤਾਂ ਹਾਲਾਤ ਉਹਨਾਂ ਦੇ ਬਹੁਤ ਜ਼ਿਆਦਾ ਮਾੜੇ ਨੇ। ਅਤੇ ਦੂਜੇ ਪਾਸੇ ਦਰਿਆ ਸਤਲੁਜ ਵੀ ਉਫਾਨ 'ਤੇ ਲਗਾਤਾਰ ਚੱਲ ਰਿਹਾ, ਦੋ ਦਿਨ ਬਾਅਦ ਪਾਣੀ ਫੇਰ ਆ ਜਾਂਦਾ, ਪਰ ਤੀਜੇ ਦਿਨ ਪਾਣੀ ਆ ਜਾਂਦਾ, ਔਰ ਝੋਨਿਆਂ ਦੇ ਹਾਲਾਤ ਬੜੇ ਮਾੜੇ ਹੋ ਜਾਂਦੇ ਜਦੋਂ ਵਾਰ-ਵਾਰ ਪਾਣੀ ਪੈਂਦਾ। ਤਾਂ ਹੁਣ ਆਪਾਂ ਚੱਲਦੇ ਹਾਂ ਲੋਹੀਆਂ ਏਰੀਏ ਦੇ ਵੱਲ। ਲੋਹੀਆਂ ਏਰੀਆ ਇਸ ਜੋ ਸਤਲੁਜ ਦਾ ਅੱਗੇ ਤੱਕ ਜੋ ਬਿਲਟ ਹੈ ਉਹ ਕਾਫੀ ਨੀਵਾਂ ਏਰੀਆ ਹੈ। ਤਾਂ ਜੋ ਲੋਹੀਆਂ ਏਰੀਆ ਮੰਡਾਲੇ ਦੀ ਛੰਨਾ ਤੱਕ ਵਸਦੇ, ਉੱਥੇ ਬੰਨਾਂ ਦੇ ਨਾਲ ਨਾਲ ਤਕਰੀਬਨ ਚਾਰ ਚਾਰ ਫੁੱਟ ਪਾਣੀ ਲੱਗ ਚੁੱਕਿਆ ਹੈ। ਦਰਿਆ ਸਤਲੁਜ ਦੇ ਵਿੱਚ ਚਾਹੇ ਇੱਕ ਫੁੱਟ ਪਾਣੀ ਘਟਿਆ, ਪਰ ਉਸ ਏਰੀਏ 'ਚ ਲਗਾਤਾਰ ਪਾਣੀ ਹੁਣ ਵੱਧ ਰਿਹਾ, ਕਿਉਂਕਿ ਉਹ ਥਾਂ ਬਹੁਤ ਜ਼ਿਆਦਾ ਨੀਵਾਂ ਹੈ, ਤਾਂ ਉੱਧਰ ਪਾਣੀ ਅਜੇ ਵੀ ਵੱਧ ਰਿਹਾ। ਤਾਂ ਕਿੰਨੇ ਨੂੰ ਪਾਣੀ ਉੱਥੇ ਘਟਣਾ ਅਤੇ ਇੰਨੇ ਨੂੰ ਦਰਿਆ ਦੇ ਵਿੱਚ ਹੋਰ ਆ ਜਾਣਾ ਅਤੇ ਉਹ ਲੇਵਲ ਉੱਥੇ ਫਿਰ ਬਰਕਰਾਰ ਰਹੇਗਾ। ਇਹ ਉਹਨਾਂ ਲਈ ਇੱਕ ਵੱਡੀ ਅਪਡੇਟ ਹੈ ਕਿ ਉਹ ਵਾਲੀ ਸਾਈਡ 'ਤੇ ਪਾਣੀ ਘਟੇਗਾ ਨਹੀਂ। ਲੋਹੀਆਂ ਵਾਲੇ ਜੋ ਵੀਰ ਨੇ ਲੋਹੀਆਂ ਦੇ ਨਜ਼ਦੀਕ ਪਿੰਡ ਮੰਡਾਲੇ ਛੰਨਾ ਤੱਕਾ ਬਸਤੀ, ਉਹਨਾਂ ਦੇ ਲਈ ਵੱਡੀ ਜਾਣਕਾਰੀ ਦੇ ਦੇਵਾਂ ਕਿ ਜਿੰਨਾ ਟਾਈਮ ਦਰਿਆ ਦੇ ਵਿੱਚ ਇੱਧਰੋਂ ਪਾਣੀ ਜੇ ਘਟਿਆ ਤਾਂ ਉੱਧਰ ਵੱਧ ਰਿਹਾ, ਤੇ ਕਿੱਧਰ ਕਿੰਨੇ ਟਾਈਮ ਨਾਲ ਉੱਧਰ ਪਾਣੀ ਘਟਣਾ ਤਾਂ ਇੰਨੇ ਨੂੰ ਪਾਣੀ ਦਰਿਆ 'ਚ ਹੋਰ ਆ ਜਾਣਾ ਤੇ ਉੱਧਰ ਪਾਣੀ ਫੇਰ ਅੱਗੇ ਪਹੁੰਚ ਜਾਊਗਾ ਤੇ ਫਿਰ ਉੱਧਰ ਪਾਣੀ ਵੱਧ ਜਾਣਾ। ਤਾਂ ਲੋਹੀਆਂ ਏਰੀਏ ਨੇ ਵੀ ਕਾਫੀ ਜ਼ਿਆਦਾ ਸੰਤਾਪ ਤੇਈ ਵਿੱਚ ਹੰਢਾਇਆ ਸੀ, ਉੱਨੀ 'ਚ ਤੇ ਹੁਣ ਪੱਚੀ ਵਿੱਚ ਵੀ ਹੰਢਾ ਰਹੇ ਨੇ। ਔਰ ਲੋਹੀਆਂ ਏਰੀਆ ਦੇ ਕਿਹੜੇ ਦਰਿਆਵਾਂ ਦੇ ਅੰਦਰ ਝੋਨੇ ਸੀ ਤਾਂ ਉਹ ਤਕਰੀਬਨ ਚੌਥੀ ਵਾਰ ਪਾਣੀ 'ਚ ਡੁੱਬੇ ਨੇ। ਇਸ ਵਾਰ ਚੌਥੀ ਵਾਰ ਪਾਣੀ ਦੇ ਵਿੱਚ ਡੁੱਬੇ ਨੇ ਤੇ ਹਾਲਾਤ ਉਹਨਾਂ ਦੇ ਵਿੱਚ ਚਿੰਤਾਜਨਕ ਹੋ ਚੁੱਕੇ ਨੇ। ਝੋਨਿਆਂ ਦੇ ਹਾਲਾਤ ਆਪਾਂ ਕਿੱਦਾਂ ਕਹਿੰਦੇ ਦੇਖੇ ਨਹੀਂ ਜਾਂਦੇ, ਬਹੁਤ ਜ਼ਿਆਦਾ ਮਾੜੇ ਨੇ। ਹੁਣ ਹੋਰ ਆਪਾਂ ਤਕਰੀਬਨ ਲਾਸਟ 'ਤੇ ਗੱਲਬਾਤ ਹੁਣ ਪਹੁੰਚ ਗਈ ਹੈ। ਤੁਹਾਨੂੰ ਸਾਰੀ ਗੱਲਬਾਤ ਦੱਸ ਚੁੱਕੇ ਹਾਂ ਅੱਜ ਦੀ ਰਿਪੋਰਟ ਬਾਰੇ ਵੀ ਅੱਜ ਸਾਰਾ ਦਿਨ ਕਿੱਥੇ ਕਿੱਥੇ ਕਿਹੜੇ ਕਿਹੜੇ ਰਿਪੋਰਟ ਅਸੀਂ ਦਿਖਾਈ ਤੁਹਾਨੂੰ। ਤਾਂ ਹੁਣ ਤੁਸੀਂ ਇਹ ਦੱਸਿਓ, ਹਿੰਦੀ में बोलिए सर पवन, हिंदी में बोलते हैं। ਇਹ ਕੁਛ ਸਾਡੇ ਨਾਲ ਦਰਸ਼ਕ ਜੁੜੇ ਆ, ਕਹਿੰਦੇ ਕਿ ਹਿੰਦੀ में बोलिए, ਤੇ ਹਿੰਦੀ में ਜਾਣਕਾਰੀ ਫਿਰ ਸੌਰੀ ਫਿਰ ਵਿੱਚ ਪੰਜਾਬੀ ਨਿਕਲ ਜਾਂਦੀ ਹੈ। तो हिंदी में बताते हैं कि दरिया सतलुज का जल ਪੱਧਰ है, जो जल स्तर है वो लगातार बढ़ रहा था कि उसके बाद तकरीबन पाँच बजे एक बड़ी अपडेट हमने दी थी कि दरिया सतलुज का जो पानी है वो वो तकरीबन एक फुट एक फीट तक वो कम हो गया। तो साथ में एक और बड़ी खबर उसके साथ ही आ गई, ਜਦੋਂ जब दस पंद्रह मिनट हो गए कि तो पानी बढ़ना शुरू हो गया, तो चार इंच पानी और बढ़ गया, एक फुट तो पानी एक फीट पानी कम हो गया और उसके साथ पानी बढ़ना शुरू हो गया। दरिया सतलुज के हालात बहुत चिंताजनक है। दरिया सतलुज में लगातार पानी का जो जल स्तर है बढ़ रहा था और एक कभी कम हो जाता है और जब बढ़ता है तो काफ़ी ज़्यादा बढ़ जाता है। जितना भी धान की फसल थी वो झोने के अंदर, धान की जितनी भी फसल थी वो पानी के अंदर डूबी हुई थी। हालात बहुत ज़्यादा किसानों के चिंताजनक है। तो इस टाइम की जो बड़ी अपडेट है, जो भाखड़ा का लेवल है सोलह सौ बहत्तर अशारिया टू चल रहा है। तो बारिश जो आज बारिश भी हुई तो उसके बाद ये जल स्तर और भी बढ़ सकता है। मौसम विभाग ने अलर्ट किया है कि कभी भी किसी भी टाइम भाखड़ा से और भी पानी छोड़ा जा सकता है, क्योंकि अभी खतरा कम नहीं, खतरा टला नहीं है। तो जो लोहिया एरिया है उधर भी का, काफ़ी ज़्यादा दरिया सतलुज ने कहर मचाया, ब्यास में सभी जगहों पे। तो ये हिंदी में भी जानकारी आपको दे दी है जिसने भी पूछा था। तब फिर भाई हम अपनी मातृभाषा पंजाबी में आते हैं ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਸਹੀ ਤੇ ਸਟੀਕ ਜਾਣਕਾਰੀ। ਇੱਕ ਫੁੱਟ ਤੱਕ ਪਾਣੀ ਘਟਿਆ ਔਰ ਉਸ ਤੋਂ ਬਾਅਦ ਫਿਰ ਪਾਣੀ ਵਧਣਾ ਸ਼ੁਰੂ ਹੋ ਗਿਆ, ਤਾਂ ਚਾਰ ਇੰਚ ਪਾਣੀ ਫਿਰ ਵੱਧ ਗਿਆ।
ਤੇ ਵੱਡੀ ਅਪਡੇਟ ਹੈ, ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਇੱਕ ਫੁੱਟ ਤੱਕ ਘਟਿਆ ਤੇ ਉਸ ਤੋਂ ਬਾਅਦ ਜਦੋਂ ਵਧਣਾ ਸ਼ੁਰੂ ਹੋਇਆ ਤਾਂ ਚਾਰ ਇੰਚ ਪਾਣੀ ਫਿਰ ਵੱਧ ਗਿਆ। ਤਾਂ ਤਕਰੀਬਨ ਸਾਰੀ ਜਾਣਕਾਰੀ ਹੁਣ ਆਪਾਂ ਤੁਹਾਨੂੰ ਦੇ ਚੁੱਕੇ ਹਾਂ। ਔਰ ਤੁਸੀਂ ਜੇ ਕੋਈ ਕੋਈ ਤੁਹਾਡਾ ਸਵਾਲ ਹੈ ਤਾਂ ਉਹ ਤੁਸੀਂ ਮੈਨੂੰ ਪੁੱਛ ਸਕਦੇ ਹੋ। ਕੱਲ੍ਹ ਇੱਕ ਨਵੀਂ ਜਾਣਕਾਰੀ, ਕੱਲ੍ਹ ਲੋਹੀਆਂ ਏਰੀਏ ਦੇ ਵਿੱਚ ਅਸੀਂ ਹੋਵਾਂਗੇ, ਲਗਾਤਾਰ ਤੁਹਾਡੇ ਤੱਕ ਅਸੀਂ ਅਪਡੇਟ ਪਹੁੰਚਾਵਾਂਗੇ। ਔਰ ਚਲਦੇ ਚਲਦੇ ਮੈਂ ਵੀਡੀਓ ਚ ਕਹਾਂਗਾ, ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਔਰ ਬੈਲ ਆਈਕਨ ਨੂੰ ਦਬਾ ਦਿਓ ਕਰੋ, ਕਿਉਂਕਿ ਅਸੀਂ ਰਾਜਨੀਤਿਕ ਹੋਵੇ ਜੇ ਕੋਈ ਮੁੱਦਾ, ਚਾਹੇ ਕੋਈ ਦਰਿਆ ਸਤਲੁਜ ਨਾਲ ਜੁੜਿਆ ਹੋਵੇ, ਹਰ ਇੱਕ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਤਾਂ ਤੁਸੀਂ ਇੰਨੀ ਕੁ ਜ਼ਿੰਮੇਵਾਰੀ ਜ਼ਰੂਰ ਨਿਭਾ ਦਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।